ਦੋਸਤੋ, ਕਈ ਵਾਰ ਜ਼ਿੰਦਗੀ ਸਾਨੂੰ ਦੋ ਰਾਹਾਂ ਤੇ ਲਿਆ ਕੇ ਖੜ੍ਹਾ ਕਰ ਦਿੰਦੀ ਹੈ। ਇੱਕ ਰਾਹ ਸੌਖਾ ਹੁੰਦਾ ਪਰ ਉਹ ਖਾਲੀ ਹੁੰਦਾ, ਦੂਜਾ ਰਾਹ ਔਖਾ ਹੁੰਦਾ ਪਰ ਉਹੀ ਸਾਨੂੰ ਅਸਲੀ ਮੰਜ਼ਿਲ ਤੱਕ ਲੈ ਕੇ ਜਾਂਦਾ। ਪਰ ਸਮੱਸਿਆ ਇਹ ਹੈ ਕਿ ਜ਼ਿਆਦਾਤਰ ਲੋਕ ਸੌਖਾ ਰਾਹ ਚੁਣ ਲੈਂਦੇ ਨੇ ਕਿਉਂਕਿ ਉਹਨਾਂ ਨੂੰ ਆਪਣੇ ਹਾਰ ਜਾਣ ਦਾ ਡਰ ਹੁੰਦਾ। ਉਹ ਸੋਚਦੇ ਨੇ ਕਿ ਜੇ ਮੈਂ ਪੂਰੀ ਮਿਹਨਤ ਕਰਕੇ ਵੀ ਨਾ ਜਿੱਤਿਆ ਤਾਂ, ਪਰ ਇਹੀ ਸੋਚ ਇਨਸਾਨ ਨੂੰ ਅਧੂਰਾ ਛੱਡ ਦਿੰਦੀ ਹੈ। ਕਈ ਵਾਰ ਜ਼ਿੰਦਗੀ ਸਾਨੂੰ ਇਹ ਸਿਖਾਉਂਦੀ ਹੈ ਕਿ ਵਿਸ਼ਵਾਸ ਹਾਰ ਤੋਂ ਵੱਡਾ ਹੁੰਦਾ। ਜਿਹੜਾ ਵਿਸ਼ਵਾਸ ਨਾਲ ਕਦਮ ਚੁੱਕਦਾ ਉਹੀ ਕਾਮਯਾਬੀ ਦਾ ਰਸਤਾ ਖੋਲ੍ਹਦਾ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਇੱਕ ਐਸੀ ਡੂੰਘੀ ਸਿੱਖਿਆ ਦੀ ਜੋ ਤੁਹਾਨੂੰ ਇਹ ਸਮਝਾਵੇਗੀ ਕਿ ਕਈ ਵਾਰ ਨਤੀਜਾ ਨਹੀਂ, ਵਿਸ਼ਵਾਸ ਕੰਮ ਕਰਦਾ। ਕਈ ਵਾਰ ਸਾਡਾ ਮਨ ਕਹਿੰਦਾ ਹੈ ਹਾਰ ਮੰਨ ਲੈ, ਪਰ ਰੂਹ ਆਖਦੀ ਹੈ ਕਿ ਇੱਕ ਵਾਰ ਹੋਰ ਕੋਸ਼ਿਸ਼ ਕਰ। ਤਾਂ ਅੱਜ ਦੀ ਵੀਡੀਓ ਤੁਹਾਡੇ ਉਸੇ ਪਲ ਲਈ ਹੈ ਜਦੋਂ ਤੁਸੀਂ ਹਾਰ ਮੰਨਣ ਵਾਲੇ ਹੁੰਦੇ ਹੋ, ਪਰ ਅੰਦਰੋਂ ਕੋਈ ਆਵਾਜ਼ ਕਹਿੰਦੀ ਹੈ ਕਿ ਨਹੀਂ, ਹੁਣੇ ਨਹੀਂ। ਸੋ ਇਹ ਪਿਆਰੀ ਜਿਹੀ ਕਹਾਣੀ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਨਵੇਂ ਆਏ ਹੋ ਤਾਂ ਪੰਜਾਬੀ ਅਲਫਾਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸੋ ਸ਼ੁਰੂ ਕਰਦੇ ਹਾਂ। ਇੱਕ ਵਾਰ ਸਵਾਮੀ ਵਿਵੇਕਾਨੰਦ ਬਨਾਰਸ ਵਿੱਚ ਰੁਕੇ ਹੋਏ ਸੀ। ਉਹ ਕਦੇ ਗੰਗਾ ਦੇ ਘਾਟ ਉੱਪਰ ਘੁੰਮਦੇ, ਕਦੇ ਇਕੱਲੇ ਧਿਆਨ ਲਗਾਉਂਦੇ, ਕਦੇ ਕਿਸੇ ਆਸ਼ਰਮ ਵਿੱਚ ਰੁਕ ਜਾਂਦੇ। ਫਿਰ ਇੱਕ ਲੜਕਾ ਸਵਾਮੀ ਜੀ ਦੇ ਕੋਲ ਆਇਆ। ਉਸਨੇ ਆਪਣੀ ਪਰੇਸ਼ਾਨੀ ਦੱਸੀ। ਲੜਕੇ ਨੇ ਕਿਹਾ, ਸਵਾਮੀ ਜੀ, ਮੈਂ ਕਿਸੇ ਇੱਕ ਰਾਹ ਤੇ ਟਿਕ ਨਹੀਂ ਪਾ ਰਿਹਾ। ਤਾਂ ਸਵਾਮੀ ਜੀ ਨੇ ਉਸ ਨੂੰ ਇਸ ਗੱਲ ਦਾ ਕਾਰਨ ਪੁੱਛਿਆ। ਲੜਕਾ ਬੋਲਿਆ ਕਿ ਮੈਨੂੰ ਭਵਿੱਖ ਦੀ ਚਿੰਤਾ ਸਤਾਉਂਦੀ ਹੈ। ਮੈਨੂੰ ਇੱਦਾਂ ਲੱਗਦਾ ਕਿ ਜੇ ਮੈਂ ਇਹ ਰਾਹ ਚੁਣ ਲਿਆ ਤੇ ਉਸ ਉੱਪਰ ਬਹੁਤ ਮਿਹਨਤ ਵੀ ਕੀਤੀ ਤੇ ਜੇਕਰ ਉਹ ਥੋੜ੍ਹਾ ਜਿਹਾ ਵੀ ਗਲਤ ਨਿਕਲਿਆ ਤਾਂ ਮੈਂ ਹਾਰ ਜਾਵਾਂਗਾ। ਦਰਅਸਲ ਸਵਾਮੀ ਜੀ, ਮੈਨੂੰ ਮਿਹਨਤ ਤੋਂ ਨਹੀਂ, ਆਪਣੇ ਹਾਰ ਜਾਣ ਤੋਂ ਡਰ ਲੱਗਦਾ ਹੈ। ਸਵਾਮੀ ਜੀ ਨੇ ਕਿਹਾ, ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ, ਇਸ ਨੂੰ ਹਮੇਸ਼ਾ ਯਾਦ ਰੱਖਿਓ, ਇਹ ਮੁਸ਼ਕਲ ਸਮੇਂ ਵਿੱਚ ਬਹੁਤ ਕੰਮ ਆਵੇਗੀ। ਸਵਾਮੀ ਜੀ ਬੋਲੇ ਕਿ ਕਈ ਪਹਾੜ ਰੇਗਿਸਤਾਨ ਵਾਂਗ ਸੁੱਕੇ ਹੁੰਦੇ ਨੇ। ਦੂਰ ਤੱਕ ਦੇਖੀਏ ਤਾਂ ਕੰਡੇਦਾਰ ਬੂਟੇ, ਊਬੜ ਖਾਬੜ ਪੱਥਰ ਤੇ ਥਕਾ ਦੇਣ ਵਾਲੀ ਚੜ੍ਹਾਈ। ਜੇ ਕਿਤੇ ਇਹੋ ਜਿਹੇ ਪਹਾੜ ਤੇ ਬੰਦਾ ਭਟਕ ਜਾਵੇ ਤਾਂ ਜਾਨ ਤੇ ਬਣ ਆਉਂਦੀ ਹੈ। ਤਿੱਬਤ ਦੇ ਪਹਾੜ ਵੀ ਕੁਝ ਐਸੇ ਹੀ ਨੇ ਤੇ ਇਹ ਕਹਾਣੀ ਉੱਥੋਂ ਦੀ ਹੀ ਹੈ। ਇੱਕ ਆਦਮੀ ਇਹਨਾਂ ਹੀ ਪਹਾੜਾਂ ਵਿੱਚ ਘੁੰਮਦਾ ਘੁੰਮਦਾ ਭਟਕ ਗਿਆ। ਉਸਨੇ ਆਪਣੇ ਪਰਿਵਾਰ ਨਾਲ ਜਲਦੀ ਘਰ ਪਰਤਣ ਦਾ ਵਾਅਦਾ ਕੀਤਾ ਸੀ, ਪਰ ਹੁਣ ਤਾਂ ਉਸ ਨੂੰ ਪਹਾੜਾਂ ਤੋਂ ਬਾਹਰ ਨਿਕਲ ਪਾਉਣਾ ਵੀ ਔਖਾ ਲੱਗ ਰਿਹਾ ਸੀ। ਉੱਪਰੋਂ ਪਿਆਸ ਦੇ ਮਾਰੇ ਉਸ ਦਾ ਗਲਾ ਸੁੱਕ ਰਿਹਾ ਸੀ। ਤਦ ਹੀ ਉਸਨੇ ਦੇਖਿਆ ਕਿ ਥੋੜ੍ਹੀ ਦੂਰ ਉਚਾਈ ਤੇ ਇੱਕ ਝੌਂਪੜੀ ਹੈ। ਉਹ ਮਨ ਵਿੱਚ ਉਮੀਦ ਲੈ ਕੇ ਘਾਟੀ ਦੇ ਉੱਪਰ ਚੜ੍ਹਿਆ।
ਤੇ ਝੌਂਪੜੀ ਦੇ ਨੇੜੇ ਪਹੁੰਚਿਆ। ਉਸਨੇ ਦੇਖਿਆ ਕਿ ਝੌਂਪੜੀ ਦੇ ਕੋਲ ਇੱਕ ਨਲਕਾ ਲੱਗਾ ਸੀ। ਆਦਮੀ ਖੁਸ਼ ਹੋ ਕੇ ਨਲਕੇ ਨੂੰ ਚਲਾਉਣ ਲੱਗਾ, ਪਰ ਨਲਕਾ ਵੀ ਆਦਮੀ ਦੇ ਗਲੇ ਵਾਂਗ ਸੁੱਕਾ ਨਿਕਲਿਆ। ਹੁਣ ਉਹ ਝੌਂਪੜੀ ਦੇ ਅੰਦਰ ਗਿਆ, ਪਰ ਉਹ ਝੌਂਪੜੀ ਬਿਲਕੁਲ ਖਾਲੀ ਸੀ। ਹੇਠਾਂ ਧੂੜ ਵੇਖ ਕੇ ਉਹ ਸਮਝ ਗਿਆ ਕਿ ਇੱਥੇ ਰਹਿਣ ਵਾਲਾ ਸ਼ਖਸ ਸਾਲਾਂ ਪਹਿਲਾਂ ਇੱਥੋਂ ਚਲਾ ਗਿਆ ਹੈ। ਫਿਰ ਅਚਾਨਕ ਆਦਮੀ ਨੇ ਦੇਖਿਆ ਕਿ ਕੋਨੇ ਵਿੱਚ ਇੱਕ ਚਿੱਠੀ ਲਟਕ ਰਹੀ ਹੈ। ਉਸਨੇ ਸੋਚਿਆ ਕਿ ਬੜੀ ਅਜੀਬ ਗੱਲ ਹੈ। ਫਿਰ ਉਸਨੇ ਹੈਰਾਨੀ ਨਾਲ ਉਹ ਚਿੱਠੀ ਖੋਲ੍ਹੀ। ਉਸ ਵਿੱਚ ਲਿਖਿਆ ਸੀ, ਜੇ ਤੁਸੀਂ ਇਹ ਚਿੱਠੀ ਪੜ੍ਹ ਰਹੇ ਹੋ ਤਾਂ ਇਸ ਗੱਲ ਦੀ ਬਹੁਤ ਸੰਭਾਵਨਾ ਹੈ ਕਿ ਤੁਸੀਂ ਰਾਹ ਭੁੱਲ ਚੁੱਕੇ ਹੋ, ਤੁਸੀਂ ਪਿਆਸੇ ਹੋ, ਤੁਸੀਂ ਨਲਕਾ ਵੀ ਚਲਾ ਕੇ ਦੇਖਿਆ ਹੋਵੇਗਾ ਤੇ ਸ਼ਾਇਦ ਪਾਣੀ ਨਹੀਂ ਨਿਕਲਿਆ ਹੋਵੇਗਾ, ਪਰ ਮੇਰਾ ਵਿਸ਼ਵਾਸ ਕਰੋ, ਨਲਕਾ ਬਿਲਕੁਲ ਠੀਕ ਹੈ, ਪਰ ਸਾਲਾਂ ਤੋਂ ਇਸ ਰਾਹ ਤੇ ਕੋਈ ਆਇਆ ਨਹੀਂ ਤੇ ਕਿਸੇ ਨੇ ਇਹ ਨਲਕਾ ਵਰਤਿਆ ਨਹੀਂ। ਇਸ ਲਈ ਪਹਿਲਾਂ ਤੁਹਾਨੂੰ ਇਸ ਵਿੱਚ ਪਾਣੀ ਪਾਉਣਾ ਪਵੇਗਾ। ਉਸ ਚਿੱਠੀ ਵਿੱਚ ਲਿਖਿਆ ਸੀ ਕਿ ਮੈਂ ਬਾਹਰ ਇੱਕ ਵੱਡੇ ਚਿੱਟੇ ਪੱਥਰ ਦੇ ਹੇਠਾਂ ਪਾਣੀ ਦੀ ਇੱਕ ਵੱਡੀ ਬੋਤਲ ਲੁਕਾ ਕੇ ਰੱਖੀ ਹੈ। ਕਿਰਪਾ ਕਰਕੇ ਬੋਤਲ ਦਾ ਪਾਣੀ ਨਾ ਪੀ ਜਾਇਓ। ਜੇ ਇੱਕ ਘੁੱਟ ਵੀ ਪਾਣੀ ਪੀ ਲਿਆ ਤਾਂ ਨਲਕਾ ਚਾਲੂ ਕਰਨ ਲਈ ਲੋੜ ਦਾ ਪਾਣੀ ਨਹੀਂ ਬਚੇਗਾ। ਮੇਰਾ ਯਕੀਨ ਕਰੋ, ਜੇ ਤੁਸੀਂ ਸਾਰਾ ਪਾਣੀ ਨਲਕੇ ਵਿੱਚ ਪਾ ਦਿਓਗੇ ਤਾਂ ਇਹ ਨਲਕਾ ਚੱਲ ਪਵੇਗਾ ਤੇ ਤੁਹਾਨੂੰ ਲੋੜ ਤੋਂ ਵੀ ਵੱਧ ਪਾਣੀ ਮਿਲੇਗਾ। ਬਸ ਇੱਕ ਗੱਲ ਯਾਦ ਰੱਖਿਓ ਕਿ ਜਾਂਦੇ ਸਮੇਂ ਬੋਤਲ ਫਿਰ ਪਾਣੀ ਨਾਲ ਭਰ ਕੇ ਉਸੇ ਪੱਥਰ ਦੇ ਹੇਠਾਂ ਰੱਖ ਦਿਓ ਤੇ ਇਹ ਚਿੱਠੀ ਵੀ ਇੱਥੇ ਹੀ ਲਟਕਾ ਦਿਓ ਤਾਂ ਜੋ ਕਿਸੇ ਹੋਰ ਭੁੱਲੇ ਭਟਕੇ ਦੀ ਮਦਦ ਹੋ ਸਕੇ। ਸੋ ਚਿੱਠੀ ਪੜ੍ਹਦੇ ਹੀ ਉਹ ਆਦਮੀ ਦੌੜ ਕੇ ਬਾਹਰ ਗਿਆ ਤੇ ਉਸ ਨੂੰ ਵੱਡਾ ਚਿੱਟਾ ਪੱਥਰ ਦਿਖ ਗਿਆ। ਉਹਦੇ ਹੇਠਾਂ ਵਾਕਿਆ ਹੀ ਉਸ ਨੂੰ ਇੱਕ ਕੱਚ ਦੀ ਬੋਤਲ ਮਿਲੀ। ਬੋਤਲ ਪੁਰਾਣੀ ਤੇ ਥੋੜ੍ਹੀ ਗੰਦੀ ਸੀ, ਪਰ ਅੰਦਰ ਦਾ ਪਾਣੀ ਬਿਲਕੁਲ ਸਾਫ਼ ਤੇ ਚਮਕਦਾ ਦਿਖ ਰਿਹਾ ਸੀ। ਪਾਣੀ ਨੂੰ ਦੇਖਦੇ ਹੀ ਆਦਮੀ ਨੂੰ ਹੋਰ ਵੀ ਪਿਆਸ ਲੱਗਣ ਲੱਗੀ। ਉਹਦੇ ਮਨ ਵਿੱਚ ਆਇਆ ਕਿ ਹੁਣੇ ਢੱਕਣ ਖੋਲ੍ਹ ਕੇ ਪਾਣੀ ਪੀ ਲਵਾਂ, ਸਿਰਫ ਇੱਕ ਘੁੱਟ ਹੀ ਪੀ ਲਵਾਂ। ਪਰ ਫਿਰ ਉਸ ਨੂੰ ਚਿੱਠੀ ਯਾਦ ਆ ਗਈ। ਉਹ ਫਿਰ ਅੰਦਰ ਗਿਆ ਤੇ ਦੁਬਾਰਾ ਚਿੱਠੀ ਦੇਖੀ। ਨਾ ਕੋਈ ਤਾਰੀਖ, ਨਾ ਕੋਈ ਦਸਤਖਤ। ਆਦਮੀ ਨੂੰ ਲੱਗਾ ਕਿਸੇ ਨੇ ਮੈਨੂੰ ਆਉਂਦੇ ਹੋਏ ਦੇਖ ਲਿਆ ਹੋਵੇਗਾ, ਇਸ ਲਈ ਮੇਰੇ ਨਾਲ ਕੋਈ ਮਜ਼ਾਕ ਕੀਤਾ ਜਾ ਰਿਹਾ, ਕੋਈ ਪ੍ਰੈਂਕ ਕੀਤਾ ਜਾ ਰਿਹਾ। ਉਸਨੇ ਝੌਂਪੜੀ ਦੇ ਬਾਹਰ ਝਾਤੀ ਮਾਰੀ, ਪਰ ਦੂਰ-ਦੂਰ ਤੱਕ ਕੋਈ ਨਹੀਂ ਸੀ। ਫਿਰ ਉਸਨੇ ਸੋਚਿਆ, ਸ਼ਾਇਦ ਇਹ ਚਿੱਠੀ ਸੱਚੀ ਹੋਵੇ, ਪਰ ਕੀ ਪਤਾ ਇਹ ਨਲਕਾ ਕਿੰਨਾ ਪੁਰਾਣਾ ਹੋਵੇ। ਜੇ ਮੈਂ ਸਾਰਾ ਪਾਣੀ ਇਹਦੇ ਵਿੱਚ ਪਾ ਦਿੱਤਾ ਤੇ ਇਹ ਨਲਕਾ ਫਿਰ ਵੀ ਨਾ ਚੱਲਿਆ ਤਾਂ ਮੈਂ ਪਿਆਸ ਦੇ ਮਾਰੇ ਮਰ ਜਾਵਾਂਗਾ। ਇਸ ਤੋਂ ਚੰਗਾ ਹੈ ਕਿ ਮੈਂ ਹੁਣੇ ਹੀ ਇਹ ਪਾਣੀ ਪੀ ਲਵਾਂ। ਫਿਰ ਉਸੇ ਵੇਲੇ ਆਦਮੀ ਦੇ ਮਨ ਵਿੱਚ ਇੱਕ ਵਿਚਾਰ ਆਇਆ। ਉਸਨੇ ਸੋਚਿਆ, ਜੇ ਇਹ ਨਲਕਾ ਸੱਚੀਓ ਠੀਕ ਹੋਇਆ ਤਾਂ ਪਤਾ ਨਹੀਂ ਮੇਰੇ ਤੋਂ ਪਹਿਲਾਂ ਕਿੰਨੇ ਲੋਕਾਂ ਨੇ ਇਹਦੇ ਤੇ ਵਿਸ਼ਵਾਸ ਕਰਕੇ ਸਹੀ ਕੰਮ ਕੀਤਾ ਹੋਵੇਗਾ। ਇਸ ਲਈ ਅੱਜ ਵੀ ਬੋਤਲ ਪਾਣੀ ਨਾਲ ਭਰੀ ਹੋਈ ਹੈ। ਹੁਣ ਮੈਨੂੰ ਵੀ ਸਹੀ ਕੰਮ ਕਰਨਾ ਚਾਹੀਦਾ ਹੈ। ਉਸ ਆਦਮੀ ਦੇ ਅੰਦਰੋਂ ਇੱਕ ਆਵਾਜ਼ ਆਈ, ਨਤੀਜਾ ਜੋ ਵੀ ਹੋਵੇ, ਮੈਂ ਸਹੀ ਕੰਮ ਹੀ ਕਰਾਂਗਾ। ਜੇ ਨਾ ਕੀਤਾ ਤਾਂ ਇਹ ਲੜੀ ਟੁੱਟ ਜਾਵੇਗੀ ਤੇ ਜੋ ਕੋਈ ਵੀ ਮੇਰੇ ਵਾਂਗ ਇਸ ਰਾਹ ਤੇ ਆਵੇਗਾ, ਉਸ ਨੂੰ ਪਾਣੀ ਨਹੀਂ ਮਿਲੇਗਾ। ਇੰਨਾ ਸੋਚਦੇ ਸੋਚਦੇ ਹੀ ਉਸ ਨੇ ਨਲਕੇ ਦੇ ਢੱਕਣ ਨੂੰ ਖੋਲ੍ਹਿਆ ਤੇ ਕੰਬਦੇ ਹੱਥਾਂ ਦੇ ਨਾਲ ਸਾਰਾ ਪਾਣੀ ਉਹਦੇ ਵਿੱਚ ਪਾ ਦਿੱਤਾ ਤੇ ਨਲਕਾ ਗੇੜਨਾ ਸ਼ੁਰੂ ਕੀਤਾ। ਦਸ ਪੰਦਰਾਂ ਵਾਰ ਉਹਨੇ ਪੰਪ ਚਲਾਇਆ, ਪਰ ਨਾ ਤਾਂ ਪਾਣੀ ਆਇਆ, ਨਾ ਹੀ ਨਲਕੇ ਦੀ ਆਵਾਜ਼ ਬਦਲੀ। ਆਦਮੀ ਮਨ ਹੀ ਮਨ ਸੋਚਣ ਲੱਗ ਪਿਆ, ਸਹੀ ਕੰਮ ਕਰਕੇ ਕਿੰਨੀ ਵੱਡੀ ਗਲਤੀ ਕਰ ਦਿੱਤੀ। ਥੋੜ੍ਹਾ ਜਿਹਾ ਤਾਂ ਪ੍ਰੈਕਟੀਕਲ ਹੋਣਾ ਚਾਹੀਦਾ ਸੀ, ਪਰ ਹੁਣ ਕੋਈ ਚਾਰਾ ਨਹੀਂ ਸੀ। ਉਹ ਨਲਕਾ ਗੇੜਦਾ ਹੀ ਰਿਹਾ, ਪੰਪ ਮਾਰਦਾ ਰਿਹਾ। ਤਦ ਹੀ ਅਚਾਨਕ ਨਲਕੇ ਦੀ ਆਵਾਜ਼ ਬਦਲੀ। ਪਾਈਪ ਦੇ ਅੰਦਰੋਂ ਗੜਗੜ ਦੀ ਆਵਾਜ਼ ਆਉਣ ਲੱਗੀ, ਜਿਵੇਂ ਕੋਈ ਗਲਾ ਸਾਫ਼ ਕਰ ਰਿਹਾ ਹੋਵੇ। ਪਹਿਲਾਂ ਹਵਾ ਨਿਕਲੀ, ਫਿਰ ਇੱਕ ਪਤਲੀ ਧਾਰ ਤੇ ਆਖਰ ਵਿੱਚ ਪਾਣੀ ਦਾ ਫੁਆਰਾ ਚੱਲ ਪਿਆ। ਆਦਮੀ ਨੇ ਉਸ ਰੱਬ ਦਾ ਧੰਨਵਾਦ ਕੀਤਾ, ਜੀ ਭਰ ਕੇ ਪਾਣੀ ਪੀਤਾ, ਬੋਤਲ ਨੂੰ ਦੁਬਾਰਾ ਪਾਣੀ ਨਾਲ ਭਰਿਆ ਤੇ ਉਸੇ ਪੱਥਰ ਦੇ ਹੇਠਾਂ ਰੱਖ ਦਿੱਤਾ। ਚਿੱਠੀ ਦੁਬਾਰਾ ਲਟਕਾਉਣ ਤੋਂ ਪਹਿਲਾਂ ਆਦਮੀ ਨੇ ਉਸ ਵਿੱਚ ਇੱਕ ਹੋਰ ਲਾਈਨ ਜੋੜ ਦਿੱਤੀ। ਉਸ ਨੇ ਲਿਖਿਆ ਕਿ ਵਿਸ਼ਵਾਸ ਕਰੋ, ਇਹ ਸੱਚੀਓਂ ਕੰਮ ਕਰਦਾ ਹੈ। ਹੁਣ ਸਵਾਮੀ ਵਿਵੇਕਾਨੰਦ ਜੀ ਕਹਿੰਦੇ ਨੇ ਕਿ ਸੰਘਰਸ਼ ਨੂੰ ਗਲੇ ਲਗਾਓ, ਟੀਚੇ ਦਾ ਰਾਹ ਆਸਾਨ ਨਹੀਂ ਹੁੰਦਾ। ਜਦੋਂ ਵੀ ਕੋਈ ਚੁਣੌਤੀ ਆਉਂਦੀ ਹੈ ਤਾਂ ਸਾਡਾ ਮਨ ਸਭ ਤੋਂ ਪਹਿਲਾਂ ਕੀ ਕਹਿੰਦਾ ਹੈ? ਕੀ ਮੈਂ ਇਹ ਕਰ ਪਾਵਾਂਗਾ? ਕਿਉਂ ਨਾ ਮੈਂ ਸੌਖਾ ਰਾਹ ਚੁਣ ਲਵਾਂ? ਇਹ ਆਵਾਜ਼ ਸ਼ੱਕ ਤੇ ਲਾਲਚ ਦੀ ਹੁੰਦੀ ਹੈ। ਸਵਾਮੀ ਵਿਵੇਕਾਨੰਦ ਯਾਦ ਕਰਾਉਂਦੇ ਨੇ ਕਿ ਆਰਾਮ ਦੀ ਇੱਛਾ ਹੀ ਪਤਨ ਦਾ ਕਾਰਨ ਹੈ। ਸਵਾਮੀ ਜੀ ਨੇ ਪੁੱਛਿਆ, ਕੀ ਮਹਾਨ ਕਾਰਜ ਆਸਾਨੀ ਨਾਲ ਹੋ ਜਾਂਦੇ ਨੇ? ਬਿਲਕੁਲ ਨਹੀਂ। ਇਹਨਾਂ ਦੇ ਲਈ ਧੀਰਜ ਤੇ ਇੱਛਾ ਸ਼ਕਤੀ ਦਾ ਪ੍ਰਗਟ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਲੋਹੇ ਵਾਂਗ ਮਜ਼ਬੂਤ ਇੱਛਾ ਸ਼ਕਤੀ ਹੀ ਮਹਾਨਤਾ ਦਾ ਰਾਹ ਖੋਲ੍ਹਦੀ ਹੈ ਤੇ ਇਹ ਰਾਹ ਹਮੇਸ਼ਾ ਸੰਘਰਸ਼ ਤੇ ਧੀਰਜ ਵਿੱਚੋਂ ਲੰਘਦਾ ਹੈ। ਜਿਵੇਂ ਉਸ ਪਿਆਸੇ ਆਦਮੀ ਨੇ ਬੋਤਲ ਦਾ ਸਾਰਾ ਪਾਣੀ ਪੀ ਜਾਣ ਦਾ ਲਾਲਚ ਛੱਡਿਆ ਤੇ ਨਲਕੇ ਵਿੱਚ ਪਾਣੀ ਪਾ ਕੇ ਸੰਘਰਸ਼ ਦਾ ਰਾਹ ਚੁਣਿਆ, ਉਹੋ ਜਿਹੇ ਤਰੀਕੇ ਨਾਲ ਸਾਨੂੰ ਵੀ ਆਪਣੇ ਰਾਹ ਤੇ ਵਿਸ਼ਵਾਸ ਕਰਨਾ ਸਿੱਖਣਾ ਪਵੇਗਾ। ਸ਼ੁਰੂ ਵਿੱਚ ਨਲਕਾ ਚੱਲਿਆ ਪਰ ਪਾਣੀ ਨਹੀਂ ਆਇਆ। ਮਨ ਵੀ ਕਹਿੰਦਾ ਰਿਹਾ, ਗਲਤੀ ਕਰ ਦਿੱਤੀ, ਨਤੀਜਾ ਕਿਉਂ ਨਹੀਂ ਮਿਲ ਰਿਹਾ? ਪਰ ਜੇਕਰ ਧੀਰਜ ਰੱਖਿਆ ਜਾਵੇ ਤਾਂ ਸਫਲਤਾ ਦਾ ਫੁਹਾਰਾ ਆਪਣੇ ਆਪ ਚੱਲ ਪੈਂਦਾ ਹੈ। ਦੋਸਤੋ, ਸਵਾਮੀ ਵਿਵੇਕਾਨੰਦ ਸਾਨੂੰ ਨੌਜਵਾਨਾਂ ਨੂੰ ਚੁਣੌਤੀ ਦਿੰਦੇ ਨੇ ਕਿ ਸਫਲ ਹੋਣ ਲਈ ਤੁਹਾਡੇ ਅੰਦਰ ਇੰਨਾ ਧੀਰਜ ਹੋਣਾ ਚਾਹੀਦਾ ਹੈ ਕਿ ਤੁਸੀਂ ਕਹਿ ਸਕੋ ਕਿ ਹਾਂ, ਮੈਂ ਸਮੁੰਦਰ ਪੀਣ ਦੇ ਲਈ ਤਿਆਰ ਹਾਂ, ਮੈਂ ਪਹਾੜਾਂ ਨੂੰ ਮਸਲਣ ਦੇ ਲਈ ਤਿਆਰ ਹਾਂ, ਤੇ ਇਹ ਸੰਘਰਸ਼ ਕਰਨ ਵਾਲੀ ਆਤਮਾ ਹੀ ਕਹਿ ਸਕਦੀ ਹੈ। ਦੂਜੀ ਗੱਲ, ਸਮਰਪਣ, ਆਰ ਜਾਂ ਪਾਰ। ਦੋਸਤੋ, ਜੇਕਰ ਅਸੀਂ ਜ਼ਿੰਦਗੀ ਵਿੱਚ ਕੋਈ ਸੱਚੀ ਮੰਜ਼ਿਲ ਚੁਣੀ ਹੈ ਤਾਂ ਇਹ ਆਰ ਜਾਂ ਪਾਰ ਦੀ ਖੇਡ ਹੈ।
ਇੱਥੇ ਥੋੜ੍ਹਾ ਜਿਹਾ ਵੀ ਗਲਤ ਚੱਲੇ ਤਾਂ ਕੰਮ ਨਹੀਂ ਬਣਦਾ। ਤੁਹਾਨੂੰ ਪੂਰੀ ਲਗਨ ਚਾਹੀਦੀ ਹੈ। ਮਤਲਬ ਜਦੋਂ ਇੱਕ ਵਾਰ ਤੁਸੀਂ ਮਿੱਥ ਲਿਆ ਤਾਂ ਹੁਣ ਸਹੀ ਕੰਮ ਕਰਨਾ ਹੀ ਪਵੇਗਾ। ਸਮਰਪਣ ਦਾ ਮਤਲਬ ਹੈ ਪੂਰੀ ਕੋਸ਼ਿਸ਼, ਪੂਰੀ ਊਰਜਾ ਨਾਲ ਚੱਲਦੇ ਰਹੋ ਜਦੋਂ ਤੱਕ ਟੀਚਾ ਪ੍ਰਾਪਤ ਨਾ ਹੋ ਜਾਵੇ। ਚੱਲਦੇ ਰਹੋ, ਨਹੀਂ ਤਾਂ ਫਿਰ ਸਫਲਤਾ ਦੀ ਉਮੀਦ ਹੀ ਨਾ ਕਰੋ। ਤੀਜੀ ਗੱਲ, ਸਵਾਮੀ ਜੀ ਕਹਿੰਦੇ ਨੇ, ਮਨ ਤੋਂ ਡਰੋ ਨਾ। ਸ਼ੱਕ ਹਰ ਕਿਸੇ ਦੇ ਅੰਦਰ ਆਉਂਦੇ ਨੇ। ਸਦੀਆਂ ਤੋਂ ਲੋਕਾਂ ਨੂੰ ਸਹੀ ਕੰਮ ਕਰਨ ਤੋਂ ਪਹਿਲਾਂ ਲਾਲਚ ਤੇ ਸ਼ੱਕ ਆਉਂਦੇ ਰਹੇ ਨੇ। ਨਲਕੇ ਵਿੱਚ ਪਾਣੀ ਪਾਉਣ ਤੋਂ ਪਹਿਲਾਂ ਵੀ ਆਦਮੀ ਦੇ ਹੱਥ ਕੰਬਦੇ ਨੇ, ਉਸ ਨੂੰ ਬਹੁਤ ਸ਼ੱਕ ਹੁੰਦਾ ਹੈ। ਪਰ ਆਮ ਲੋਕਾਂ ਦੇ ਵਿੱਚੋਂ ਜਿਹੜੇ ਸਹੀ ਰਾਹ ਚੁਣਦੇ ਨੇ, ਉਹੀ ਮਜ਼ਬੂਤ ਬਣ ਜਾਂਦੇ ਨੇ। ਸਵਾਮੀ ਜੀ ਕਹਿੰਦੇ ਨੇ ਕਿ ਜਦੋਂ ਬੰਦੇ ਵਿੱਚ ਇਸ ਪੱਧਰ ਦਾ ਸਮਰਪਣ ਹੁੰਦਾ ਹੈ ਤਾਂ ਪੂਰੀ ਸ੍ਰਿਸ਼ਟੀ, ਪੂਰੀ ਕੁਦਰਤ ਉਹਦੇ ਨਾਲ ਖੜ੍ਹੀ ਹੋ ਜਾਂਦੀ ਹੈ। ਇਸ ਲਈ ਅੱਧੇ ਮਨ ਦੇ ਨਾਲ ਨਹੀਂ, ਪੂਰੇ ਵਿਸ਼ਵਾਸ ਨਾਲ ਜੀਓ, ਤਦ ਹੀ ਤੁਸੀਂ ਸੱਚੇ ਅਰਥਾਂ ਵਿੱਚ ਜੀ ਰਹੇ ਹੋਵੋਗੇ। ਅੱਜ ਹੀ ਮਿੱਥ ਲਵੋ ਕਿ ਮੈਂ ਆਪਣੇ ਮਨ ਨੂੰ ਹਿੰਮਤੀ ਬਣਾਵਾਂਗਾ, ਜੁਰਤ ਵਾਲਾ ਬਣਾਵਾਂਗਾ। ਮੈਂ ਸ਼ਿਕਾਇਤ ਦੀ ਥਾਂ ਮਿਹਨਤ ਕਰਾਂਗਾ, ਮੈਂ ਸ਼ੱਕ ਕਰਨ ਦੀ ਜਗ੍ਹਾ ਕੋਸ਼ਿਸ਼ ਕਰਾਂਗਾ। ਇਹੀ ਹੈ ਉਹ ਰਾਜ਼ ਜੋ ਮਨ ਦੀ ਕਮਜ਼ੋਰੀ ਨੂੰ ਨਜ਼ਰਅੰਦਾਜ਼ ਕਰਦੇ ਨੇ, ਇਗਨੋਰ ਕਰਦੇ ਨੇ, ਉਹ ਆਪਣੇ ਅੰਦਰ ਵੱਡੀ ਸ਼ਕਤੀ ਲੱਭ ਲੈਂਦੇ ਨੇ। ਇਸ ਲਈ ਸਭ ਤੋਂ ਪਹਿਲਾਂ ਆਪਣੀ ਪ੍ਰੈਕਟਿਸ ਤੇ ਕੰਮ ਕਰਨ ਦੇ ਤਰੀਕੇ ਉੱਪਰ ਵਿਸ਼ਵਾਸ ਰੱਖੋ। ਮਤਲਬ ਆਪਣਾ ਕੰਮ ਕਰਦੇ ਰਹੋ। ਕੋਈ ਹੋਰ ਆ ਕੇ ਇਹ ਤੁਹਾਨੂੰ ਨਹੀਂ ਦੱਸੇਗਾ, ਤੁਹਾਨੂੰ ਖੁਦ ਤਜਰਬਾ ਕਰਕੇ ਜਾਣਨਾ ਪਵੇਗਾ ਕਿ ਜਦੋਂ ਤੁਸੀਂ ਆਪਣੇ ਕੰਮ ਜਾਂ ਕੰਮ ਕਰਨ ਦੇ ਤਰੀਕੇ ਤੇ ਧਿਆਨ ਕੇਂਦਰਿਤ ਕਰਦੇ ਹੋ ਤਾਂ ਮਨ ਵਿੱਚ ਵਿਸ਼ਵਾਸ ਪੈਦਾ ਹੁੰਦਾ ਹੈ, ਵਿਚਾਰਾਂ ਵਿੱਚ ਸਫਾਈ ਆਉਂਦੀ ਹੈ ਤੇ ਆਤਮਾ ਨੂੰ ਧੀਰਜ ਤੇ ਦਿਸ਼ਾ ਮਿਲਦੀ ਹੈ। ਬਿਨਾਂ ਅਭਿਆਸ ਦੇ ਕੋਈ ਵੀ ਚੰਗੇ ਗੁਣ ਵਿਕਸਿਤ ਨਹੀਂ ਹੋ ਸਕਦੇ। ਜੇ ਤੁਸੀਂ ਆਪਣੇ ਮਨ ਵਿੱਚ ਹਿੰਮਤ ਪੈਦਾ ਕਰਨਾ ਚਾਹੁੰਦੇ ਹੋ ਤਾਂ ਇਸ ਦਾ ਇੱਕ ਤਰੀਕਾ ਹੈ। ਜੇਕਰ ਤੁਸੀਂ ਕ੍ਰੀਏਟਿਵ ਬਣਨਾ ਚਾਹੁੰਦੇ ਹੋ, ਨਵੀਂ ਸੋਚ ਵਾਲੇ ਬਣਨਾ ਚਾਹੁੰਦੇ ਹੋ, ਤਾਂ ਉਸ ਲਈ ਵੀ ਕੋਸ਼ਿਸ਼ ਕਰਨੀ ਪਵੇਗੀ। ਸਵਾਮੀ ਜੀ ਕਹਿੰਦੇ ਨੇ ਕਿ ਕੰਮ ਕਰਨ ਦੀ ਵਿਧੀ ਵਿੱਚ ਆਪਣੀ ਪੂਰੀ ਜਾਨ ਲਗਾ ਦਿਓ, ਪਰ ਇੰਨੇ ਨੀਚ ਨਾ ਬਣਿਓ ਕਿ ਤੁਸੀਂ ਨਤੀਜੇ ਦੀ ਚਿੰਤਾ ਕਰਨ ਲੱਗ ਜਾਵੋ। ਇੰਨੇ ਉਤਾਵਲੇ ਨਾ ਬਣੋ ਕਿ ਤੁਸੀਂ ਨਤੀਜਿਆਂ ਦੀ ਉਡੀਕ ਕਰਨ ਲੱਗੋ। ਚੌਥੀ ਗੱਲ, ਸਵਾਮੀ ਜੀ ਕਹਿੰਦੇ ਨੇ ਕਿ ਖੁਸ਼ ਮਨ ਹੀ ਮਜ਼ਬੂਤ ਮਨ ਹੁੰਦਾ ਹੈ। ਹਰ ਕੰਮ ਪੂਰਾ ਹੋਣ ਤੋਂ ਪਹਿਲਾਂ ਸੌ ਮੁਸ਼ਕਲਾਂ ਵਿੱਚੋਂ ਲੰਘਦਾ ਹੈ। ਮਤਲਬ ਸਫਲ ਉਹੀ ਹੁੰਦਾ ਹੈ ਜੋ ਦ੍ਰਿੜ ਰਹਿੰਦਾ ਹੈ। ਸਵਾਮੀ ਜੀ ਕਹਿੰਦੇ ਨੇ ਕਿ ਪ੍ਰਸੰਨ ਚਿੱਤ ਮਨ ਹੀ ਮਜ਼ਬੂਤ ਮਨ ਹੁੰਦਾ ਹੈ, ਜੋ ਹਜ਼ਾਰਾਂ ਔਖਿਆਈਆਂ ਨੂੰ ਚੀਰ ਕੇ ਆਪਣਾ ਰਾਹ ਬਣਾਉਂਦਾ ਹੈ। ਦੂਜੇ ਪਾਸੇ ਦੁਖੀ ਤੇ ਭਰਿਆ ਹੋਇਆ ਮਨ ਬਹੁਤ ਜਲਦੀ ਥੱਕ ਜਾਂਦਾ ਹੈ। ਇਸ ਲਈ ਆਪਣੇ ਚਿੱਤ ਨੂੰ, ਮਤਲਬ ਮਨ ਦੇ ਸੁਭਾਅ ਨੂੰ ਹਲਕਾ ਬਣਾਓ। ਹਰ ਗੱਲ ਵਿੱਚ ਖੁਸ਼ੀ ਲੱਭਣ ਦਾ ਮੌਕਾ ਦੇਖੋ। ਕਮੇਡੀ ਸ਼ੋਅ ਵਾਲਾ ਦੋ ਮਿੰਟ ਦਾ ਹਾਸਾ ਨਹੀਂ, ਬਲਕਿ ਹਰ ਗੱਲ ਵਿੱਚ ਚੰਗਾ ਦੇਖਣ ਦੀ ਆਦਤ ਪੈਦਾ ਕਰੋ। ਪੁਰਾਣੀਆਂ ਗੱਲਾਂ ਨੂੰ ਛੱਡਣ ਦੀ ਆਦਤ ਬਣਾਓ।
ਅਗਲੀ ਗੱਲ, ਸਵਾਮੀ ਜੀ ਕਹਿੰਦੇ ਨੇ, ਮੌਤ ਤੱਕ ਵਫਾਦਾਰ ਰਹੋ, ਫੇਥਫੁਲ ਅਨਟੂ ਡੈਥ। ਇਹ ਸਿਰਫ ਪ੍ਰੇਰਕ ਕਹਾਵਤ ਨਹੀਂ ਹੈ, ਇਹ ਇੱਕ ਹੁਕਮ ਹੈ। ਅੰਤ ਤੱਕ ਧੀਰਜ ਰੱਖੋ, ਮੌਤ ਦੇ ਸਮੇਂ ਵੀ ਪਿੱਛੇ ਨਾ ਹਟੋ, ਤਦ ਹੀ ਤੁਸੀਂ ਮਹਾਨ ਕੰਮ ਕਰ ਸਕੋਗੇ। ਯਾਦ ਰੱਖੋ ਉਸ ਆਦਮੀ ਨੂੰ ਜਿਸ ਨੇ ਪਿਆਸ ਨਾਲ ਤੜਫਦੇ ਹੋਏ ਵੀ ਸਹੀ ਕੰਮ ਕੀਤਾ। ਕਿਉਂ? ਕਿਉਂਕਿ ਉਹ ਆਪਣੇ ਅਸੂਲਾਂ ਉੱਪਰ ਮੌਤ ਤੱਕ ਵਫਾਦਾਰ ਸੀ। ਆਓ ਹੁਣ ਸਾਰ ਵਿੱਚ ਸਮਝੀਏ। ਨੰਬਰ ਇੱਕ, ਸੰਘਰਸ਼। ਸੰਘਰਸ਼ ਨੂੰ ਗਲੇ ਲਗਾਓ। ਸੌਖੇ ਰਾਹ ਦੀ ਇੱਛਾ ਤੁਹਾਡੇ ਮਨ ਦੀ ਸਭ ਤੋਂ ਵੱਡੀ ਕਮਜ਼ੋਰੀ ਹੈ। ਲੋਹੇ ਵਰਗੀ ਇੱਛਾ ਸ਼ਕਤੀ ਨੂੰ ਪ੍ਰਗਟ ਹੋਣਾ ਪਵੇਗਾ। ਨੰਬਰ ਦੋ, ਸਮਰਪਣ। ਆਰ ਜਾਂ ਪਾਰ, ਜਾਂ ਤਾਂ ਪੂਰੀ ਜਾਨ ਲਗਾ ਦਿਓ ਜਾਂ ਫਿਰ ਸਫਲਤਾ ਦੀ ਉਮੀਦ ਛੱਡ ਦਿਓ, ਕਿਉਂਕਿ ਇਹ ਆਰ ਜਾਂ ਪਾਰ ਦੀ ਖੇਡ ਹੈ। ਜਦੋਂ ਇਨਸਾਨ ਅਜਿਹਾ ਸਮਰਪਣ ਜਗਾ ਲੈਂਦਾ ਹੈ ਤਾਂ ਬ੍ਰਹਿਮੰਡ ਵੀ ਉਹਦੇ ਨਾਲ ਖੜ੍ਹਾ ਹੋ ਜਾਂਦਾ ਹੈ। ਨੰਬਰ ਤਿੰਨ, ਮਨ ਤੋਂ ਡਰੋ ਨਾ। ਹਰ ਮਹਾਨ ਕੰਮ ਕਰਨ ਤੋਂ ਪਹਿਲਾਂ ਡਰ, ਲਾਲਚ ਜਾਂ ਸ਼ੱਕ ਸਭ ਦੇ ਅੰਦਰ ਆਉਂਦੇ ਨੇ, ਪਰ ਅਸਲ ਯਾਤਰੀ ਉਹੀ ਹੈ ਜੋ ਆਪਣੇ ਤੇ ਵਿਸ਼ਵਾਸ ਰੱਖੇ। ਨੰਬਰ ਚਾਰ, ਕੰਮ ਕਰਨ ਦੀ ਵਿਧੀ ਜਾਂ ਤਰੀਕਾ, ਪ੍ਰੋਸੈਸ। ਆਪਣਾ ਕੰਮ ਕਰਦੇ ਜਾਓ। ਬਿਨਾਂ ਕਿਸੇ ਅਭਿਆਸ ਦੇ ਮਨ ਵਿੱਚ ਕੋਈ ਚੰਗਾ ਗੁਣ ਪੈਦਾ ਨਹੀਂ ਹੋ ਸਕਦਾ। ਤੁਹਾਨੂੰ ਖੁਦ ਅਨੁਭਵ ਕਰਨਾ ਪਵੇਗਾ ਕਿ ਪ੍ਰੈਕਟਿਸ ਤੇ ਅਨੁਸ਼ਾਸਨ ਨਾਲ ਹੀ ਮਨ ਮਜ਼ਬੂਤ ਹੁੰਦਾ ਹੈ, ਉਸ ਵਿੱਚ ਸ਼ਕਤੀ ਆਉਂਦੀ ਹੈ। ਨੰਬਰ ਪੰਜ, ਖੁਸ਼ ਮਨ ਮਤਲਬ ਮਜ਼ਬੂਤ ਮਨ। ਜੋ ਮਨ ਖੁਸ਼ ਰਹਿੰਦਾ ਹੈ ਉਹੀ ਔਖੇ ਰਾਹਾਂ ਤੇ ਟਿਕਦਾ ਹੈ। ਮਜ਼ਬੂਤੀ ਦਾ ਅਸਲੀ ਰਾਜ਼ ਹੈ ਹਲਕਾ ਤੇ ਖੁਸ਼ ਮਨ। ਨੰਬਰ ਛੇ, ਫੇਥਫੁਲ ਅਨਟੂ ਡੈਥ। ਮੌਤ ਤੱਕ ਵਫਾਦਾਰ ਰਹੋ, ਅੰਤ ਤੱਕ ਧੀਰਜ ਰੱਖੋ, ਤਦ ਹੀ ਤੁਸੀਂ ਮਹਾਨਤਾ ਹਾਸਲ ਕਰ ਸਕੋਗੇ। ਦੋਸਤੋ, ਜੇਕਰ ਮੁਸ਼ਕਲਾਂ ਸੱਚਮੁੱਚ ਅਟੱਲ ਹੁੰਦੀਆਂ ਤੇ ਉਹਨਾਂ ਨੂੰ ਬਦਲਣਾ ਅਸੰਭਵ ਹੁੰਦਾ ਤਾਂ ਧੋਨੀ ਅੱਜ ਵੀ ਟਿਕਟ ਕਲੈਕਟਰ ਹੁੰਦਾ, ਰਜਨੀਕਾਂਤ ਅੱਜ ਵੀ ਬੱਸ ਕੰਡਕਟਰ ਹੁੰਦਾ ਤੇ ਐਪਲ ਕੰਪਨੀ ਆਈਫੋਨ ਬਣਾਉਣ ਤੋਂ ਪਹਿਲਾਂ ਹੀ ਬੰਦ ਹੋ ਗਈ ਹੁੰਦੀ। ਜੋ ਟੌਪ ਦੇ ਇੱਕ ਪਰਸੈਂਟ ਲੋਕ ਹੁੰਦੇ ਨੇ ਉਹ ਜਾਣਦੇ ਨੇ ਕਿ ਰੁਕਾਵਟ ਸਿਰਫ ਤੁਹਾਡੀ ਸੋਚ ਹੀ ਹੁੰਦੀ ਹੈ। ਸੋ ਮੈਨੂੰ ਉਮੀਦ ਹੈ ਕਿ ਇਸ ਵੀਡੀਓ ਤੋਂ ਤੁਹਾਨੂੰ ਇੱਕ ਹੌਸਲਾ ਜ਼ਰੂਰ ਮਿਲਿਆ ਹੋਵੇਗਾ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।